ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ ਪੁੱਛਿਓ, ਮੇਰੀ ਹੈ ਨਹੀਂ। ਤੇ ਜਿੱਦਣ ਦੀ ਮੇਰੀ ਮਾਂ ਗਈ ਹੈ, ਮੈਂ ਅਨਾਥ ਹੀ ਰਿਹਾ ਤੇ ਮੇਰਾ ਪਿਓ ਵੀ ਹੈ ਨਹੀਂ। ਮੈਂ ਪੰਜਾਹ ਸਾਲ ਤੋਂ ਰੋਂਦਾ ਆ ਰਿਹਾ, ਮੇਰੇ ਅੱਥਰੂ ਸੁੱਕ ਗਏ ਅੱਖਾਂ ਦੇ, ਸਿਰਫ ਆਪਣੀ ਮਾਤਾ ਤੇ ਪਿਤਾ ਨੂੰ ਯਾਦ ਕਰਦੇ ਕਰਦੇ। ਇਸ ਮਾਂ ਦੀ ਕੁੱਖ ਚੋਂ ਮੈਂ ਜਨਮ ਤੇ ਨਹੀਂ ਲਿਆ, ਪਰ ਮੈਨੂੰ ਮਹਿਸੂਸ ਇਹੀ ਹੁੰਦਾ ਮੇਰੀ ਮਾਂ ਹੈ। ਮਾਂ ਮੇਰੇ ਨਾਲ ਵੀ ਜੱਫੀ ਪਾ। ਇਹ ਮਾਵਾਂ ਨੂੰ ਨਾ ਐ ਗਲ ਵੱਟ ਗਈ ਐ ਲਾ, ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ ਪੁੱਛਿਓ, ਮੇਰੀ ਹੈ ਨਹੀਂ। ਤੇ ਜਿੱਦਣ ਦੀ ਮੇਰੀ ਮਾਂ ਗਈ ਹੈ, ਮੈਂ ਅਨਾਥ ਹੀ ਰਿਹਾ ਤੇ ਮੇਰਾ ਪਿਓ ਵੀ ਹੈ ਨਹੀਂ। ਹੈਗੇ ਆ ਨਾ ਜਿਨ੍ਹਾਂ ਦੇ, ਸੰਭਾਲ ਲਓ, ਨਹੀਂ ਬਹੁਤ ਰੋਇਆ ਕਰੋਗੇ। ਮੈਂ ਪੰਜਾਹ ਸਾਲ ਤੋਂ ਰੋਂਦਾ ਆ ਰਿਹਾ, ਮੇਰੇ ਅੱਥਰੂ ਸੁੱਕ ਗਏ ਅੱਖਾਂ ਦੇ, ਸਿਰਫ ਆਪਣੀ ਮਾਤਾ ਤੇ ਪਿਤਾ ਨੂੰ ਯਾਦ ਕਰਦੇ ਕਰਦੇ। ਇਹਨਾਂ ਤੋਂ ਵੱਡੀ ਦੌਲਤ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦੀ। ਇਹ ਫਿਲਮ ਇਸੇ ਕਰਕੇ ਬਣਾਈ ਹੈ। ਇਸ ਮਾਂ ਦੀ ਕੁੱਖ ਚੋਂ ਮੈਂ ਜਨਮ ਤੇ ਨਹੀਂ ਲਿਆ, ਪਰ ਮੈਨੂੰ ਮਹਿਸੂਸ ਇਹੀ ਹੁੰਦਾ ਮੇਰੀ ਮਾਂ ਹੈ। ਇੰਨੀ ਗੱਲ ਕਹਿਣੀ, ਹੋਰ ਕੁਝ ਕਹਿ ਨਹੀਂ ਸਕਦਾ। ਬਸ ਇਸੇ ਕਰਕੇ ਫਿਲਮ ਬਣਾਈ ਸੀ। ਆਹੀ ਹਾਂ, ਮਾਂ ਕਹਿੰਦੀ ਮੇਰਾ ਪੁੱਤ ਨਹੀਂ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਹਾਂ। ਆਹ ਰਿਸ਼ਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਕਚਰ ਦਾ ਮਹਾਰਾਜ,
Thank you ਜੀ, thank you very much, thank you.
ਆਪਣੇ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਜਾ ਕੇ ਜੱਫੀ ਪਾਇਓ ਤੁਸੀਂ ਸਾਰੇ। ਮੇਰਾ ਵਾਅਦਾ ਕਰਦੇ ਹੋ? ਹੱਥ ਜੋੜਦਾ ਮੈਂ, ਆਪਣੇ ਬਜ਼ੁਰਗਾਂ ਨੂੰ ਸੰਭਾਲ ਲਓ, ਸਾਰਾ ਕੁਝ ਸੰਭਾਲਿਆ ਜਾਊ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਵੈਲ ਡਨ। ਆ ਇਹਨੂੰ ਕਹਿ ਕੇ ਥੱਕ ਗਿਆ ਮੈਂ ਕੁਲਰਾਜ ਨੂੰ, ਇਹ ਹੁਣ ਪੰਜਾਬ 'ਚੋਂ ਜਾਣ ਨਹੀਂ ਦੇਣੀ, ਇਹ ਫਿਲਮਾਂ ਕਰੂਗੀ ਇੱਥੇ ਬੈਠ ਕੇ। ਇਹ ਵਾਅਦਾ ਰਿਹਾ, ਵਾਅਦਾ ਰਿਹਾ। Thank you, thank you. ਚਲੋ ਜੀ, bye bye, God bless you. ਮਾਂ ਮੇਰੇ ਨਾਲ ਵੀ ਜੱਫੀ ਪਾ। ਇਹ ਮਾਵਾਂ ਨੂੰ ਨਾ ਐ ਗਲ ਵੱਟ ਗਈ ਐ ਲਾ, ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ ਪੁੱਛਿਓ, ਮੇਰੀ ਹੈ ਨਹੀਂ। ਤੇ ਜਿੱਦਣ ਦੀ ਮੇਰੀ ਮਾਂ ਗਈ ਹੈ, ਮੈਂ ਅਨਾਥ ਹੀ ਰਿਹਾ ਤੇ ਮੇਰਾ ਪਿਓ ਵੀ ਹੈ ਨਹੀਂ। ਹੈਗੇ ਆ ਨਾ ਜਿਨ੍ਹਾਂ ਦੇ, ਸੰਭਾਲ ਲਓ, ਨਹੀਂ ਬਹੁਤ ਰੋਇਆ ਕਰੋਗੇ। ਮੈਂ ਪੰਜਾਹ ਸਾਲ ਤੋਂ ਰੋਂਦਾ ਆ ਰਿਹਾ, ਮੇਰੇ ਅੱਥਰੂ ਸੁੱਕ ਗਏ ਅੱਖਾਂ ਦੇ, ਸਿਰਫ ਆਪਣੀ ਮਾਤਾ ਤੇ ਪਿਤਾ ਨੂੰ ਯਾਦ ਕਰਦੇ ਕਰਦੇ। ਇਹਨਾਂ ਤੋਂ ਵੱਡੀ ਦੌਲਤ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦੀ। ਇਹ ਫਿਲਮ ਇਸੇ ਕਰਕੇ ਬਣਾਈ ਹੈ। ਇਸ ਮਾਂ ਦੀ ਕੁੱਖ ਚੋਂ ਮੈਂ ਜਨਮ ਤੇ ਨਹੀਂ ਲਿਆ, ਪਰ ਮੈਨੂੰ ਮਹਿਸੂਸ ਇਹੀ ਹੁੰਦਾ ਮੇਰੀ ਮਾਂ ਹੈ। ਇੰਨੀ ਗੱਲ ਕਹਿਣੀ, ਹੋਰ ਕੁਝ ਕਹਿ ਨਹੀਂ ਸਕਦਾ। ਬਸ ਇਸੇ ਕਰਕੇ ਫਿਲਮ ਬਣਾਈ ਸੀ। ਆਹੀ ਹਾਂ, ਮਾਂ ਕਹਿੰਦੀ ਮੇਰਾ ਪੁੱਤ ਨਹੀਂ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਹਾਂ। ਆਹ ਰਿਸ਼ਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Picture ਦਾ ਮਹਾਰਾਜ।
Thank you ਜੀ, thank you very much, thank you.
ਆਪਣੇ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਜਾ ਕੇ ਜੱਫੀ ਪਾਇਓ ਤੁਸੀਂ ਸਾਰੇ। ਮੇਰਾ ਵਾਅਦਾ ਕਰਦੇ ਹੋ? ਹੱਥ ਜੋੜਦਾ ਮੈਂ, ਆਪਣੇ ਬਜ਼ੁਰਗਾਂ ਨੂੰ ਸੰਭਾਲ ਲਓ, ਸਾਰਾ ਕੁਝ ਸੰਭਾਲਿਆ ਜਾਊ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਵੈਲ ਡਨ। ਆ ਇਹਨੂੰ ਕਹਿ ਕੇ ਥੱਕ ਗਿਆ ਮੈਂ ਕੁਲਰਾਜ ਨੂੰ, ਇਹ ਹੁਣ ਪੰਜਾਬ 'ਚੋਂ ਜਾਣ ਨਹੀਂ ਦੇਣੀ, ਇਹ ਫਿਲਮਾਂ ਕਰੂਗੀ ਇੱਥੇ ਬੈਠ ਕੇ। ਇਹ ਵਾਅਦਾ ਰਿਹਾ, ਵਾਅਦਾ ਰਿਹਾ। Thank you, thank you. ਚਲੋ ਜੀ, bye bye, God bless you.